ਤੁਹਾਨੂੰ ਦੱਸ ਦਈਏ ਕਿ ਜਿਹੜਾ ਪਿੰਡ ਘਸੋਖਾਨੇ ਦੇ ਵਿੱਚ ਜਿਹੜੀ ਪਾਈਪਲਾਈਨ ਪਿੰਡ ਦੇ ਵਿੱਚ ਦੀ ਜਾ ਰਹੀ ਆ, ਉਹ ਪਿੰਡ ਦੀ ਆਹ ਸੜਕ ਤੁਸੀਂ ਦਿਖਾ ਰਹੇ ਆ ਤੁਹਾਨੂੰ। ਇਹ ਪਿੰਡ ਦੀ ਜਿਹੜੀ ਅੰਦਰਲੀ ਫਿਰਨੀ ਆ, ਜਿੱਥੇ ਘਰ ਆ, ਘਰਾਂ ਦੇ ਮੂਹਰ ਦੀ ਆ, ਇਹ ਜੇਸੀਬੀ ਲੱਗੀਆਂ ਹੋਈਆਂ। ਇੱਧਰ ਇਹ ਇਸ ਤਰ੍ਹਾਂ ਦੀਆਂ ਪਾਈਪਲਾਈਨ ਪੈ ਰਹੀ ਆ। ਤੁਹਾਨੂੰ ਪਿੱਛੇ ਵੀ ਦਿਖਾਵਾਂਗੇ ਅਸੀਂ ਵੀ ਉਹ ਪਿੱਛੇ ਤੁਸੀਂ ਦੇਖ ਸਕਦੇ ਹੋ ਜਿਹੜੀ ਆ ਗਈ ਮੇਨ ਰੋਡ ਆ, ਜਿੱਥੋਂ ਦੀ ਪਿੰਡ ਵਾਲਿਆਂ ਨੇ ਸਹਿਮਤੀ ਦਿੱਤੀ ਸੀਗੀ ਕਿ ਮੇਨ ਰੋਡ ਉੱਤੋਂ ਦੀ, ਉਹ ਤੁਸੀਂ ਪਿੱਛੇ ਦੇਖੋਗੇ ਗੱਡੀਆਂ ਲੰਘਦੀਆਂ ਹੋਈਆਂ, ਉਹ ਬੱਸਾਂ ਲੰਘਦੀਆਂ ਹੋਈਆਂ ਤੇ ਗੱਡੀਆਂ ਵੀ ਲੰਘਦੀਆਂ ਹੋਈਆਂ। ਇਹ ਹੈਗੀ ਆ ਮੇਨ ਰੋਡ ਜੀ, ਵੀ ਜਿਹੜੀ ਆਪਣੇ ਬਠਿੰਡੇ ਨੂੰ ਜਾਂਦੀ ਹੈਗੀ ਮੇਨ ਰੋਡ ਆ। ਦੇਖੋ, ਬੱਸਾਂ ਵੀ ਜਾ ਰਹੀਆਂ ਨੇ। ਪਿੰਡ ਵਾਲੇ ਕਹਿੰਦੇ ਸੀ ਕਿ ਜਿਹੜਾ ਇਹ ਪਾਈਪਲਾਈਨ ਆ, ਇਹ ਪਿੰਡ ਦੇ ਜਿਹੜੀ ਫਿਰਨੀ ਉੱਤੋਂ ਦੀ ਬਾਹਰ ਬਾਹਰ ਦੀ ਲਿਜਾਈ ਜਾਵੇ, ਜਿੱਥੋਂ ਦੀ ਉਹ ਬੱਸ ਲੰਘ ਰਹੀ ਆ, ਵੀ ਮੇਨ ਦੀ ਬਾਹਰ ਜਾ ਕੇ ਉਹ ਅੱਗੇ ਜਿਹੜਾ ਤੁਸੀਂ ਪੁਲ ਦੇਖ ਰਹੇ ਹੋ, ਉਹ ਨਾਲੇ ਡਰੇਨ ਦਾ ਪੁਲ ਆ, ਜਿੱਥੋਂ ਕਿ ਇਹ ਪਾਈਪ ਕੱਢੀ ਜਾ ਸਕਦੀ ਆ। ਪਰ ਸੁਖਬੀਰ ਸਿੰਘ ਮਾਈਸਰਖਾਨਾ ਦੇ ਦੁਆਰਾ ਜਿਹੜਾ ਇਹ ਖਹਿਬਾਜ਼ੀ ਦੇ ਵਿੱਚ ਕਿ ਪਿੰਡ ਨੇ ਮੈਨੂੰ ਵੋਟਾਂ ਨਹੀਂ ਪਾਈਆਂ ਜਾਂ ਕੋਈ ਵੀ ਰੰਜਿਸ਼ ਲਾ ਲਓ, ਉਹਦੇ ਸੰਬੰਧ ਦੇ ਵਿੱਚ ਜਿਹੜੀ ਪਾਈਪਲਾਈਨ ਆ, ਉਹ ਪਿੰਡ ਦੇ ਵਿਚਾਲ ਦੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਪੂਰੇ ਪਿੰਡ ਦੇ ਵਿਚਾਲ ਦੀ ਜਿਹੜੀ ਪਾਈਪਲਾਈਨ ਆ, ਉਹ ਪਾਈ ਜਾ ਰਹੀ ਆ ਸੜਕ ਪੱਟ ਕੇ। ਤੁਹਾਨੂੰ ਅੱਗੇ ਵੀ ਸੜਕ ਦਿਖਾਵਾਂਗੇ ਜਿਹੜੀ ਇਹ ਪੱਟ ਰਹੇ ਨੇ ਤੇ ਵੀ ਪਿੰਡ ਦੇ ਵਿੱਚ ਦੀ ਜਾਂਦੀ ਹੈ, ਜਮਾਂ ਵਿਚਾਲ ਪਿੰਡ 'ਚ ਦੀ। ਇਹ ਜੇਸੀਬੀ ਹੈ, ਦੇਖੋ ਵੀ ਕਿੰਨਾ ਵੱਡਾ ਧੱਕਾ ਕੀਤਾ ਜਾ ਰਿਹਾ ਹੈ ਪਿੰਡ ਨਾਲ। ਸੋ ਇੱਧਰ ਤੁਹਾਨੂੰ ਅੱਗੇ ਦਿਖਾਵਾਂਗੇ ਜਿਹੜੀ ਸੜਕ ਹੈ, ਇਹ ਜੇਸੀਬੀ ਦੁਆਰਾ ਜਿਹੜਾ ਪੱਟੀ ਜਾ ਰਹੀ ਹੈ। ਅੱਗੇ ਇਹ ਸੜਕ ਹੈ ਜੀ, ਜਿਹੜੀ ਪਿੰਡ ਆ, ਪਿੰਡ ਦੇ ਵਿੱਚ ਦੀ ਜਾ ਰਹੀ ਹੈ। ਘਰ ਬਣੇ ਹੋਏ ਆ, ਘਰਾਂ ਦੇ ਮੂਹਰ ਦੀ ਜਿਹੜੀ ਪਾਈਪਲਾਈਨ ਆ, ਗੰਦੇ ਪਾਣੀ ਦੀ ਪਾਈਪਲਾਈਨ ਆ ਪਾ ਕੇ ਜਿਹੜੀ ਉਹ ਕਰ ਰਹੇ ਨੇ। ਪਰ ਜਿਹੜਾ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਸੀ ਕਿ ਜਿਹੜੀ ਇਹ ਪਾਈਪਲਾਈਨ ਆ, ਬਾਹਰੇ ਬਾਹਰ ਬੱਸ ਸਟੈਂਡ ਰੋਡ, ਜਿਹੜਾ ਮੇਨ ਰੋਡ ਆ, ਉੱਥੋਂ ਦੀ ਪਾਈ ਜਾਵੇ। ਸੋ ਇਹ ਹੁਣ ਦੀ ਸਰਕਾਰ ਦਾ ਜਿਹੜਾ ਸ਼ਰੇਆਮ ਧੱਕਾ ਤੁਸੀਂ ਦੇਖ ਸਕਦੇ ਹੋ, ਇਹਨੂੰ ਕਿਹਦੀ ਸਰਕਾਰ ਕਹੋਗੇ?